ਦੇਖੋ, ਤੁਹਾਡੇ ਘਰ ਗੀਜ਼ਰ ਲੱਗਿਆ ਵਾ, ਉਹਦੀ ਸਫਾਈ ਕੌਣ ਕਰਦਾ?
ਹੂੰ।
ਵੀ ਬਰਸੋਤ ਸੀ।
ਚਲੋ ਠੀਕ ਹੈ ਜੀ, ਮਤਲਬ ਆਪਣੇ ਘਰ ਦੀ ਸਾਫ਼ ਕਰਦੇ ਆਪਾਂ ਹੀ।
ਹੂੰ। ਹੂੰ।
ਅੱਛਾ, ਆਪਣੇ ਘਰ ਦੇ ਵਿੱਚ ਗੰਦ ਪੈਂਦਾ, ਉਹ ਕੌਣ ਸਾਫ਼ ਕਰਦਾ?
ਅਸੀਂ
ਕਿੰਨਾ ਕਿੰਨਾ ਘੋਟ ਕੇ ਕਿ ਅਸੀਂ ਇੱਕ ਵੀ ਸਾਡੇ ਪਰ ਗੱਲ ਆ ਗਈ।
ਖੜ ਜਾ। ਮਤਲਬ ਕਿ ਜਿੱਥੇ ਸਫਾਈ ਦੀ ਗੱਲ ਹੁੰਦੀ ਹੈ, ਘਰ ਦੇ ਨੇ ਆਪਾਂ ਨਹੀਂ ਕਰਨੇ। ਬਹੁਤ ਸਾਰੀਆਂ ਬਹੁਤ ਅਲੱਗ-ਅਲੱਗ ਗੱਲਾਂ ਦੀਆਂ ਸਫਾਈਆਂ ਹੁੰਦੀਆਂ। ਜਿੱਕਣਾ ਚਲੋ ਮੈਂ ਪਹਿਲਾਂ ਗੀਜ਼ਰ ਦੀ ਗੱਲ ਕਰੀ, ਫਿਰ ਉਹਦੇ ਬਾਅਦ ਜਿਹੜੀ ਵਾਸ਼ਿੰਗ ਮਸ਼ੀਨ ਦੀ ਕਿੰਨੀ ਵਾਰ ਸਫਾਈ ਕਰੀ ਖੋਲ੍ਹ ਕੇ, ਹਨਾ?
ਹੂੰ।
ਉਹਦੇ ਬਾਅਦ ਵੀ ਜਿਹੜੀ ਤੁਹਾਡੀ ਉਹ ਆ, ਕਿਆ ਕਹਿੰਦੇ ਆ, ਚੁੱਲ੍ਹਾ,
ਫਰਿੱਜ
ਚਿਮਣੀ।
ਚਿਮਨੀ ਦੀ ਸਫਾਈ ਆਪਾਂ ਨੇ। ਜਦ ਐਡੇ ਐਡੇ ਕੰਮ ਕਰਤੇ, ਹੁਣ ਚੁੱਲ੍ਹਾ ਰਹਿ ਗਿਆ, ਚੁੱਲ੍ਹੇ ਨੂੰ ਬੁਲਾਓ ਮਿਸਤਰੀ ਤੁਸੀਂ।
ਉਹ ਗੱਲ ਨਹੀਂ, ਫਿਰ ਬੁਲਾਉਣਾ ਪੈਂਦਾ।
ਪਹਿਲਾਂ ਕਾਲੇ ਕਰਦਾ ਤਾ ਭਾਂਡੇ, ਲਾਲ ਲਾਈਟ ਛੱਡਦਾ ਤਾ ਪੀਲੀ ਜਿਹੀ।
ਚਲੋ ਜੀ,
ਲਾਈਟ ਤਾਂ ਪੀਲੀ ਜੀ ਹੁਣ ਵੀ ਛੱਡਦਾ।
ਉਹ ਇੰਨੀ ਨਹੀਂ ਛੱਡਦਾ ਜਿੰਨੀ ਪਹਿਲਾਂ ਛੱਡਦਾ ਤਾ ਜੀ।
ਹਾਂ, ਤੁਹਾਡਾ ਉਹੀ ਗੱਲ,
ਉਹੀ ਉਹ ਪਾਸੇ ਅੱਧਾ ਘੰਟਾ ਜਿਹੜਾ ਪੌਣਾ ਘੰਟਾ ਲਾਉਣਾ, ਉਹੀ ਬਗੈਰ ਮਤਲਬ ਤੇ ਲਵਾਤਾ ਸਾਡਾ ਬਸ।
ਲਾਈਟ ਛੱਡਦਾ, ਫਲਾਣਾ ਛੱਡਦਾ, ਕਿਆ ਕਹਿੰਦਾ।
ਅਸੀਂ ਕੀ ਕਿਤੇ ਕਿਤੇ ਸੇਕ ਹੀ ਨਹੀਂ ਛੱਡਦਾ ਹੈਗਾ ਉਹ।
ਮੈਨੂੰ ਲੱਗਦਾ ਮੈਂ ਕਿਹਾ ਕਿਤੇ ਬਲਦੇ ਹੀ ਨਹੀਂ ਸਾਲਾ ਬੰਦੇ ਹੋਇਆ ਪਿਆ।
ਬਲਦਾ
ਮੈਂ ਕਿਆ ਕਰਿਆ, ਇਹਦਾ ਕੁਝ ਵੀ ਨਹੀਂ ਕਰਿਆ। ਮੈਂ ਤਾਂ ਪੈਨ ਜੀ ਮਾਰ ਕੇ ਸਾਰਤਾ ਉਹਦੇ ਵਿੱਚ ਬਸ, ਜਿਹੜੇ ਬਾਹਰ ਨਾਲ ਜੋ ਹੋਆ।
ਬਸ
ਬਸ।
ਉਹ ਇਹਨਾਂ ਨੇ ਸਾਨੂੰ ਬੈੱਡ ਪਰ ਤੇ ਠਾਲਣਾ ਦਾ,
ਲੋਕ ਕਹਿਣ ਕੀ ਪਤਾ।
ਹਾਂ, ਆਏ ਆਏ ਕਰੰਟ ਲੱਗਦਾ ਜੀ, ਆਏ ਆਏ ਲੱਗਦਾ ਨਾ ਕਰੰਟ,
ਸਾਨੂੰ ਬੈੱਡ ਤੇ ਠਾਲਣਾ ਦਾ ਬਸ ਇਹਨਾਂ ਨੇ। ਚੱਲ
ਸਾਨੂੰ ਵੀ ਕਰੰਟ ਲੱਗਦਾ।
ਆਏ ਲੱਗਦਾ, ਆਏ ਕਰੰਟ ਲੱਗਦਾ ਬਹੁਤ ਵੱਡਾ
ਹਟ ਜਾ।
ਵਾਹਿਗੁਰੂ
ਲੱਗੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਤੇ ਅਸੀਂ ਨਵੇਂ ਨਵੇਂ ਸੂਟ ਪਾਏ ਹੋਏ ਆ ਜੀ, ਤਿਆਰ ਵਿਆਰ ਹੋਏ ਵੇ ਆ।
ਟੌਰ ਗੱਡੀ ਕੇ
ਤੁਸੀਂ ਸੋਚਦੇ ਹੋਵੋਗੇ ਕਿਉਂ? ਸਾਡੇ ਪਿੰਡ ਵਿੱਚ ਹੈਗਾ ਜੀ ਇੱਕ ਪ੍ਰੋਗਰਾਮ ਛੋਟਾ ਜਿਹਾ, ਅਸੀਂ ਉੱਥੇ ਤੇ ਆਏ ਆ ਜੀ।
ਲੰਗਰ ਛਕ ਕੇ,
ਮੈਂ ਤਾਂ ਮਤਲਬ ਵੈਸੇ ਭੋਗ ਤੇ ਗਈ ਸੀ ਤੇ ਉਹਨੇ ਲੰਗਰ ਚੱਕ ਕੇ ਆਈ ਆ।
ਲੰਗਰ ਛਕਣਾ ਵੀ ਬਹੁਤ ਬੜਾ। ਆਪਣਾ ਤਾਂ ਗੈਸ ਖਰਾਬ ਆ।
ਹਾਂ
ਸਵੇਰ ਦੇ ਇਹਨਾਂ ਦੇ ਮਿੰਟਾਂ ਕਰਦੇ ਵੀ ਗੈਸ ਸਾਫ਼ ਕਰ ਦੋ, ਇੱਕ ਦੀ ਨਹੀਂ ਦੋਹੇ ਭਾਈਆਂ ਦੀ।
ਹਾਂ, ਮੈਂ ਉਹਨੂੰ 2-3 ਦਿਨ ਹੋ ਗਏ ਕਹਿੰਦੇ ਨੂੰ ਵੀ ਵਿੱਕੀ ਭਾਈ ਨੂੰ ਬੁਲਾ ਲਾ, ਭਾਈ ਨੂੰ ਬੁਲਾ ਲਾ। ਵਿੱਕੀ ਮੈਨੂੰ ਕਹਿੰਦਾ ਨਹੀਂ, ਆਪਾਂ ਨੇ ਆਪੇ ਠੀਕ ਕਰ ਦੇਣਾ, ਆਪਾਂ ਨੇ ਆਪੇ ਠੀਕ ਕਰ ਦੇਣਾ। ਤੇ ਹੁਣ ਅੰਦਰ ਵਿਹਲੇ ਬੈਠਾ ਹਾਂ,
ਅੱਜ ਦਿਨ ਆ ਦਿਨ ਆ ਗਿਆ ਜੀ, ਸਾਨੂੰ ਰੋਟੀ ਕਿਸੇ ਦੇ ਖਾ ਕੇ ਆਉਣੀ ਪਈ।
ਐਨਾ ਵੀ ਨਾ ਹੁਣ। ਤੇ ਸਵੇਰੇ ਪਤਾ ਕਿਆ ਹੋਇਆ? ਗੈਸ ਖੁੱਲ੍ਹਾ ਰਹਿ ਗਿਆ ਤਾਂ ਕਿਆ ਹੋਇਆ ਤਾ ਉਹ?
ਉਹ ਗੈਸ ਨਾ ਮਾੜਾ ਜਿਹਾ ਖੁੱਲਾ ਰਹਿ ਗਿਆ।
ਹਾਂ
ਮੈਨੂੰ ਜਦ ਉਰੇ ਆ ਕੇ ਆਈ ਸਮੈਲ, ਮੈਂ ਕਿਹਾ ਵੀ ਗੈਸ ਖੁੱਲਾ ਰਹਿ ਗਿਆ ਜੀ, ਫਿਰ ਤੁਸੀਂ ਤੁਹਾਨੂੰ ਸਮੈਲ ਨਹੀਂ ਆਈ?
ਹਾਂ, ਹੂੰ
ਕਹਿੰਦਾ ਨਾ, ਸਾਨੂੰ ਤਾਂ ਪਤਾ ਹੀ ਨਹੀਂ ਤੇ ਵੀ ਗੈਸ ਖਰਾਬ ਆ।
ਹੂੰ। ਉਹ ਸਾਫ਼ ਕਰਨੇ ਵਾਲਾ ਗੈਸ ਜੀ, ਉਹਦੇ ਵਿੱਚੋਂ ਘੱਟ ਸਮੈਲ ਜ਼ਿਆਦਾ ਆਉਂਦੀ ਹੈ। ਉਹਦਾ ਵੈਸੇ ਵੀ ਖਤਰਾ, ਕਈ ਵਾਰ ਨਿਆਣਾ ਕੋਲ ਫਿਰਦਾ ਹੋਵੇ ਹਨਾ, ਖਤਰਾ ਹੀ ਖਤਰਾ, ਜਦ ਪੂਰੀ ਤਰ੍ਹਾਂ ਅੱਗ ਆਉਣੀ ਜਦ ਇੰਨੀ ਸਮੈਲ ਆਈ ਜਾਣੀ ਹੈ।
ਸਹੀ ਗੱਲ। ਭਾਂਡੇ ਕਾਲੇ ਕਰਨ ਲੱਗ ਗਿਆ।
ਹਾਂ
ਜੇ ਦੁੱਧ ਗਰਮ ਕਰਦੇ ਆ ਤਾਂ ਨੀਚੇ ਤੇ ਕਾਲਾ, ਚਾਹ ਧਰਦੇ ਆ ਤਾਂ ਡੱਬੂ ਕਾਲਾ, ਜਾਣੀ ਕਿ ਹਰੇਕ ਭਾਂਡਾ ਉਹ ਥੱਲੇ ਤੇ ਕਾਲਾ ਕਰਨ ਲੱਗ ਗਿਆ।
ਹੂੰ ਹਾਂ।
ਲਾਲ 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 ਲਾਈਟ ਕੱਢਣ ਲੱਗ ਗਿਆ, ਕਹਿਣ ਦਾ ਭਾਵ।
ਹੁਣ ਪਤਾ ਕਿਆ, ਸਾਡੀਆਂ ਗੱਲਾਂ ਤੇ ਤੁਸੀਂ ਥੋੜਾ ਜਿਹਾ ਜੱਜਮੈਂਟ ਲਾਉਂਦੇ ਹੋਣੇ ਆ ਵੀ ਸ਼ਾਇਦ ਇਹ ਐਂ ਕਹਿੰਦੀਆਂ ਹੋਣੀਆਂ ਵੀ ਨਵਾਂ ਚੁੱਲ੍ਹਾ ਲਿਆਈਏ। ਅਸੀਂ ਨਵਾਂ ਚੁੱਲ੍ਹਾ ਨਹੀਂ ਲਿਆਉਣਾ, ਨਵਾਂ ਚੁੱਲ੍ਹਾ ਸਾਡੇ ਹੈਗਾ ਜੀ ਉਹ ਵੀ।
ਨਹੀਂ ਨਹੀਂ, ਉਹਨੂੰ ਮੈਂ ਠੀਕ ਕਰਵਾ ਦੇਣਾ,
ਪਰ ਕੋਈ ਵੀ ਚੀਜ਼ ਹੁੰਦੀ ਆ ਵੀ ਇੱਕ ਵਾਰ ਤਾਂ ਉਹਦੀ ਸਰਵਿਸ ਹੋਣੀ ਬਹੁਤ ਜ਼ਿਆਦਾ ਜ਼ਰੂਰੀ।
ਰਿਪੇਅਰ ਮੰਗਦਾ ਹੈ।
ਲੈ, ਰਿਪੇਅਰ ਹੀ ਕਹਿੰਦੇ ਹੁੰਦੇ ਆ।
ਹਾਂ ਹਾਂ, ਉਹ ਮੈਂ ਵਿੱਕੀ ਵੱਲ ਦਿਮਾਗ ਜਾ ਰਿਹਾ।
ਸਰਵਿਸ ਰਿਪੇਅਰ ਇੱਕ ਹੁੰਦੀ ਆ ਗੱਲ। ਜਿਵੇਂ ਕਹਿੰਦੇ ਨਟਾਂ ਨੂੰ ਮਾੜਾ ਜਿਹਾ ਕਸਾ ਔਖਾ ਚਾਹੀਦਾ ਹੈ।
ਹਾਂ, ਜੇ ਆਪਾਂ ਹੁਣ ਕੰਮ ਕਹੀਏ ਜੀ, ਕੰਮ ਤਾਂ ਆਪਣਾ ਸਾਲ ਬਾਅਦ ਮੰਗੂਗਾ ਰਿਪੇਅਰ। ਕੋਈ ਵੀ ਚੀਜ਼ ਗੱਡੀ ਪਰ ਕੁਛ ਵੀ ਚੰਗੀ ਤਰ੍ਹਾਂ ਹੱਥ ਫਰਾ ਲਈਏ ਜਾਂ 6 ਮਹੀਨੇ ਬਾਅਦ। ਵਿੱਕੀ ਸਾਡਾ ਮੰਗਦਾ 10 ਦਿਨ ਬਾਅਦ, 5 ਦਿਨ ਬਾਅਦ, ਕਈ ਵਾਰ ਦੂਏ ਦਿਨ।
ਰੋਜ਼ ਹੀ ਉਂਗਲੀਆਂ ਦੇ ਨਟ ਤੇ ਕੱਸਣੇ ਪੈਂਦੇ ਆ।
ਹਾਂ, ਢਿੱਲੇ ਹੋ ਜਾਂਦੇ ਆ, ਇਸ ਕਰਕੇ ਫਿਰ ਸੰਦੀਪ ਨੇ
ਜਿਵੇਂ ਨਾ ਢੋਲ ਵਜਾਈ ਜੋ, ਗਧੇ ਦੇ ਮੂਹਰੇ ਵਜਾਈ ਜੋ, ਵਜਾਈ ਜੋ, ਵੀ ਬੋਲੀ ਜਾਣਾ ਤੇ ਪਾਗਲ ਹੈ ਜਨਾਨੀਆਂ, ਅਸੀਂ ਇਹਨਾਂ ਦੀ ਸੁਣਨੀ ਹੋਣੀ।
ਹੁਣ ਵੀ ਤੁਸੀਂ ਸੋਚਦੇ ਹੋਣੇ ਵੀ ਇਹਨਾਂ ਨੇ ਇੰਨਾ ਮਗਜ ਕਿਉਂ ਮਾਰਿਆ। ਮਗਜ ਅਸੀਂ ਇਸ ਕਰਕੇ ਮਾਰਿਆ ਜੀ, ਵੀਡੀਓ ਵੀ ਸਾਨੂੰ ਹੁਣ ਕਰਨੀ ਪਈ ਵੀ ਦੋਨੇ ਭਾਈ ਅੰਦਰ ਵਿਹਲੇ ਬੈਠੇ ਆ।
ਜੇ ਤੇ ਕਈ ਕਹਿ ਦੇਵੇ ਸਾਨੂੰ ਤੇ ਕੰਮ ਬਹੁਤ ਹੈ,
ਹਾਂ, ਕੰਮ ਬਹੁਤ ਆ। ਜੇ ਅਸੀਂ ਇਸ ਤਰ੍ਹਾਂ ਬੈਠੇ ਹੋਈਏ ਪਤਾ ਫਿਰ ਕਹਿਣਗੇ ਇਹ ਵਿਹਲੀਆਂ ਬੈਠੀਆਂ, ਇਹਨਾਂ ਨੂੰ ਕਿਆ ਕੰਮ ਆ।
ਸਾਨੂੰ ਤਾਂ ਕੰਮ ਹੀ ਨਹੀਂ, ਅਸੀਂ ਤਾਂ ਕੱਪੜੇ ਨਵੇਂ ਪਾਏ ਹੋਏ ਆ, ਕੰਮ ਹੀ ਕੰਮ।
ਹਾਂ, ਪਰ ਹਾਂ, ਜਨਾਨੀਆਂ ਦੇ ਕੰਮਾਂ ਦੀਆਂ ਗਿਣਤੀਆਂ ਤਾਂ ਹੈ ਨਹੀਂ ਜੀ, ਤੁਹਾਨੂੰ ਪਤਾ ਹੀ ਹੈ।
ਚਲੋ ਮਿਲਾਓ ਤੁਸੀਂ ਉਹਨਾਂ ਨੂੰ।
ਅੰਦਰ ਦਿਖਾਓ ਮਾੜੇ ਜਿਹੇ ਵੀ ਵਿਹਲੇ ਬੈਠੇ ਦੋਨੇ, ਇੱਕ ਪਏ ਆ, ਇੱਕ ਆਰਾਮ ਨਾਲ ਬੈਠਾ।
ਹਾਜ਼ਰ ਹੋ।
ਲੈ, ਫੋਨ ਪਰ ਲੱਗਿਆ ਹੋਇਆ ਇੱਕ, ਇੱਕ ਲੈਪਟਾਪ ਪਰ
ਬਿਜ਼ਨਸ ਚੱਲਦਾ।
ਕਿਆ ਹੋ ਗਿਆ ਤੁਹਾਨੂੰ, ਕਿਆ ਹੋ ਗਿਆ?
ਕੰਪਨੀ ਚ।
ਕਿੰਨੇ ਦਿਨ ਹੋ ਗਏ ਤੁਹਾਨੂੰ ਕਹਿੰਦੇ ਨੂੰ ਵੀ ਗੈਸ ਨੋਟ ਕਰ ਦੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੰਨਾ ਕੁ ਟੈਟ ਕਰਨੇ ਪੈਣੇ।
ਉਰੇ ਆ, ਨੈਟ ਟੈਟ ਦੀ ਗੱਲ ਸੁਣੋ ਜੀ। ਇਹ ਗਈ ਸੀ ਉਰੇ ਆ, ਪਹਿਲਾਂ ਉਰੇ ਆ।
ਨਾ ਕਹਿਣਾ ਨੇ ਦਾਲ ਲਾ ਲਈ। ਓਹੋ, ਜਦ ਆਪਣਾ ਗੈਸ ਖਰਾਬ ਆ, ਰੋਟੀ ਤਾਂ ਖਾ ਕੇ ਹੀ ਆਉਣੀ ਸੀ।
ਤੇ ਹੁਣ ਮੇਰੀ ਗੱਲ ਸੁਣੋ ਜੀ, ਇਹਨਾਂ ਨੂੰ ਖਾਣਾ ਵੀ ਨਹੀਂ ਆਉਂਦਾ।
ਖਾਣਾ ਉਹਦਾ ਰੀਤ ਨੇ ਡੋਲਤੀ।
ਕੱਪੜੇ ਲਪੇਟ ਲਿਆਂਦੇ ਕੱਪੜੇ। ਰੀਤ ਤਾਂ ਉਰੇ ਪਈ ਦੀ ਸੁੱਤੀ। ਤੇ ਗੈਸ ਦੀ ਗੱਲ, ਗੈਸ ਨੂੰ ਆ।
ਉਹ ਕਹਿੰਦੀ ਆ ਗਈ ਰੀਤ।
ਅੱਛਾ, ਸਤਿ ਸ੍ਰੀ ਅਕਾਲ ਬੁਲਾ ਦੇ ਆ ਮੇਰਾ ਪੁੱਤ, ਸਤਿ ਸ੍ਰੀ ਅਕਾਲ।
ਆ ਗਈ, ਆ ਗਈ।
ਉਹ ਭਲੇ ਹੀ ਸੋਨਿਹਾਲ।
ਸਤਿ ਸ਼੍ਰੀ ਅਕਾਲ।
ਚਲੋ, ਤੇ ਅਸੀਂ ਇਹਨਾਂ ਨੂੰ ਲੱਗੀ।
ਪਾਪਾ ਨੂੰ ਵੀ ਮਿਲਾਓ।
ਉਹ ਪਾਪਾ ਉੱਧਰ ਹੈਗੇ।
ਹਾਂਜੀ।
ਵਾਹਿਗੁਰੂ ਕਹਿ ਜੈਸਮੀਨ ਪਾਪਾ।
ਵਾਹਿਗੁਰੂ ਵਾਹਿਗੁਰੂ।
ਅੱਛਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਚੜ੍ਹਦੀ ਕਲਾ ਚ ਰੱਖੇ, ਦਿਨ ਦੁਗਣਾ ਰਾਤ ਚੌਗੁਣੇ ਬਖਸ਼ੇ ਸਾਨੂੰ ਤਰੱਕੀਆਂ ਜੀ। ਲੱਗੇ ਹੋਏ ਜੀ ਕੰਮ, ਜਿਹੜੇ ਕੰਮ ਗੱਲ ਤੁਹਾਨੂੰ ਅਸੀਂ ਦਿਖਾ ਕੇ ਇੰਜੋਇਮੈਂਟ ਕਰਾਉਂਦੇ ਆ, ਫਿਰ ਉਹਦੇ ਲਈ ਸਾਨੂੰ ਬਹੁਤ ਪ੍ਰੋਸੈਸ ਕਰਨੇ ਪੈਂਦੇ ਆ। ਇੱਕ ਪਾਸੇ ਵਿੱਕੀ ਨੂੰ ਮੋਬਾਈਲ 'ਤੇ ਬਿਠਾਉਣਾ ਪੈਂਦਾ, ਇੱਕ ਪਾਸੇ ਮੈਨੂੰ ਲੈਪਟਾਪ 'ਚ ਬੈਠਣਾ ਪੈਂਦਾ ਹੈ, ਤਾਂ ਸਾਨੂੰ ਬਹੁਤ ਕੁਝ ਕਰਨਾ ਪੈਂਦਾ ਤੇ ਤਾਂ ਤੁਹਾਡੇ ਤੱਕ ਵੀਡੀਓ ਪਹੁੰਚਦੀਆਂ।
ਦੇ ਜਿਹੜੇ ਜੀ ਜੀ ਨਹੀਂ ਨਹੀਂ, ਮੇਨ ਗੱਲ ਤਾਂ ਇਹ ਆ, ਨਹੀਂ ਮੇਨ
ਇਹਨਾਂ ਨੂੰ ਲੱਗੀ ਜਾਂਦੀਆਂ ਬਾਹਰ ਖੜੇ ਨੂੰ ਵੀ ਵਿਹਲੇ ਬੈਠੇ ਆ ਜੀ ਅੰਦਰ
ਹਾਂ
ਗੱਲ ਤਾਂ ਇਹ ਆ, ਜੇ ਆਪਾਂ ਢਿੱਡ ਵਾਸਤੇ ਕੁਝ ਪਾਉਣ ਵਾਸਤੇ ਜਿਹੜਾ ਉਹ ਚਲਾ ਕੇ ਵਿਚਾਰਾ ਬਣਾਉਂਦਾ ਸਾਰਾ ਕੁਝ, ਜੇ ਉਹਦੀ ਵੀ ਰਿਪੇਅਰ ਕਰੀ ਜਾਵੇ
ਹੈਂ। ਕਾਹਦੀ ਮਤਲਬ?
ਗੈਸ ਦੀ।
ਯਾਰ, ਗੈਸ ਇਹਨਾਂ ਦਾ ਇੱਕ ਘੱਟ ਬਣ ਲੱਗਾ, ਜਦ ਤਾਂ ਹਵਾ ਉੱਬਲ ਉੱਬਲ ਕੇ ਵਿੱਚੇ ਸਮਾਨ ਪਈ ਜਾਂਦਾ ਉਹਦੇ ਵਿਚਾਰੇ ਦੇ।
ਨਹੀਂ
ਇਹ ਗੱਲਾਂ 'ਚ ਫਸ ਜਾਂਦੀਆਂ।
ਗੱਲ ਸੁਣ ਲੈ ਮੇਰੀ,
ਹਾਂ, ਹੱਥ ਖੜਦੇ।
ਦੇਖੋ ਜੀ, ਮੇਰੀ ਗੱਲ ਸੁਣੋ, ਗੱਲ ਏਦਾਂ ਵੀ ਗੈਸ ਦੀ ਕੋਈ ਰਿਪੇਅਰ ਨਹੀਂ ਹੁੰਦੀ, ਗੈਸ ਚੁੱਲ੍ਹੇ ਦੀ ਜ਼ਰੂਰ ਰਿਪੇਅਰ ਹੋ
ਚੁੱਲ੍ਹੇ
ਚੁੱਲ੍ਹੇ ਦੀ ਗੱਲ
ਜਾਂਦੀ ਹੈ।
ਦੀ, ਚੁੱਲ੍ਹੇ ਦੀ, ਚੁੱਲ੍ਹੇ ਦੀ।
ਕਰਦੇ, ਚੁੱਲ੍ਹੇ ਦੀ। ਪਤਾ ਕਿਆ ਮੈਂ ਕਹਿੰਦੀ ਸੀ ਵੀ ਬੇਬੇ
ਇੱਕ ਹੋਰ ਗੱਲ ਦੱਸ ਦਿੰਦਾ ਤੁਹਾਨੂੰ, ਅੱਜ ਸ਼ਿਵਰਾਤਰੀ ਹੈ, ਠੀਕ ਹੈ ਨਾ?
ਹਾਂ, ਸ਼ਿਵਰਾਤਰੀ ਹੈ।
ਗੈਸ ਦਾ ਵੀ ਹੱਲ ਹੋ ਜਾਂਦਾ ਵੀ ਮਤਲਬ ਆਪਣਾ ਖਾਓ ਪੀਓ ਵਧੀਆ ਢੰਗ ਨਾਲ ਵੀ ਗੈਸ ਆਵੇ ਨਾ।
ਨਹੀਂ, ਪਤਾ ਕਿਆ, ਮੈਂ ਬੇਬੇ ਦਾ ਵੀ ਫੋਨ ਨੰਬਰ ਕਿਹਾ ਵੀ ਬੇਬੇ ਮੈਨੂੰ ਫੋਨ ਨੰਬਰ ਦੇ ਦਿਓ, ਭਾਈ ਦਾ ਤਾਂ ਫੋਨ ਕਰ ਦਈਏ ਵੀ ਗੈਸ ਸਾਫ਼ ਕਰ ਦੇਵੇ। ਇੱਧਰ ਆ ਵਿਕੜ ਪਤਾ ਕਿਆ ਕਹਿੰਦਾ? ਕਹਿੰਦਾ ਮੈਂ ਆਪੇ ਕਰ ਦੇਣਾ, ਆਪੇ ਕਰ ਦੇਣਾ। ਉਹ ਕਰੇ ਤੇ ਹੀ ਹੋਣਾ ਕੰਮ, ਕੋਈ ਵੀ ਆ।
ਸੁਣ, ਹੁਣ ਮੈਂ ਤੈਨੂੰ ਇੱਕ ਗੱਲ ਦੱਸਦਾ, ਸੁਣ ਲੈ। ਪਰਸੋਂ ਦੀ ਗੱਲ ਆ ਕਿ ਚੌਥੇ ਦੀ ਗੱਲ ਆ, ਜਦੋਂ ਮੈਂ ਕਿਹਾ ਤਾਂ ਵੀ ਆਹ ਚੁੱਲ੍ਹਾ ਕਿਹਨੇ ਸਾਫ਼ ਸਫਾਈ ਕਰੀ ਹੈ?
ਹਾਂ,
ਤੈਂ ਕੀ ਕਿਹਾ ਤਾਂ?
ਮੈਂ ਕਰੀ ਆ।
ਵੀ ਤੈਂ ਕਰੀ ਹੈ।
ਹਾਂ।
ਜਦ ਚੁੱਲ੍ਹੇ ਦੀ ਸਾਫ਼ ਸਫਾਈ ਹੋਈ ਵੀ ਹੈ, ਹੁਣ ਕਿਆ
ਆ ਗਈ, ਕਿੱਥੇ ਜਾਣਾ?
ਹਾਂ, ਪਤਾ ਕਿਆ ਚੱਕਰ ਆ?
ਕਰਾਉਣਾ ਦਾ
ਗੱਲ ਸੁਣੋ ਮੇਰੀ, ਮਤਲਬ ਕਿ ਕਹਿਣ ਦਾ ਤਰੀਕਾ ਇਹ ਆ, ਵਿੱਕੀ ਨੇ ਨਾ ਚੰਗੀ ਤਰ੍ਹਾਂ
ਚੱਲ।
ਤਰੀਕਾ ਵੀ ਕਹਿਣ ਦਾ ਮਤਲਬ ਹੁੰਦਾ, ਕਹਿਣ ਦਾ ਮਤਲਬ ਮੇਰਾ ਹੈ, ਕਹਿਣ ਦਾ ਤਰੀਕਾ ਨਹੀਂ।
ਖੋਲਣਾ ਹੈ। ਉਹ ਨਾ ਖੋਲਣਾ ਹੈ ਉਹਨੇ, ਠੀਕ ਹੈ, ਫਿਰ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੈ, ਉਹਦੇ ਨਾਲ ਆਪਣੇ ਪਲਾਸ ਦੇ ਨਾਲ ਕਹਿ ਦਈਏ ਜਾਂ ਪੇਚਕਸ ਨਾਲ ਕਹਿ ਦਈਏ, ਸਮਝ ਗਏ?
ਅੱਛਾ ਜੀ, ਅੱਛਾ।
ਮੈਂ ਸਾਫ਼ ਕਰਿਆ ਤਾਂ ਹੈਗਾ ਤਾਂ, ਪਰ ਉਹ ਗੱਲ ਨਹੀਂ ਬਣੀ। ਮੈਂ ਕਿਹਾ ਚੱਲ ਵਿੱਕੀ ਇੱਕ ਵਾਰ ਚੈੱਕ ਤੂੰ ਕਰ ਲਾ, ਫਿਰ ਆਪਾਂ ਆਪਣੇ ਭਾਈ ਬੁਲਾਉਣਾ ਹੀ ਪੈਣਾ।
ਮੈਨੂੰ ਲੱਗਦਾ ਇਹਨਾਂ ਨੂੰ ਸਾਫ਼ ਕਰਨ ਦੇ ਚੱਕਰ 'ਚ ਵੀ ਕੀ ਖਰਾਬ ਕਰਤਾ ਉਹ।
ਮੈਨੂੰ ਆਪ ਆ ਲੱਗਦਾ ਇਸ ਗੱਲ ਜਿਹੜੇ ਪੇਸ਼ਕਾਸ਼ ਸਾਹਮਣੇ ਕਿਤੇ ਮੇਰੇ ਘੁੰਮਦੇ ਆ।
ਉਹ ਸਾਨੂੰ ਕਹੀ ਜਾਂਦੇ ਇੱਧਰ।
ਨਹੀਂ
ਹੁਣ ਜੋ ਕਹਿੰਦੇ ਵੀ ਉਹ ਘੜਾ ਮੇਰੇ ਸਿਰ ਭੰਨਣ ਨੂੰ ਫਿਰਦੀ ਆ ਇਹ,
ਆਹ
ਨਹੀਂ ਭਾਈ,
ਵੀ ਇਹ ਖਰਾਬ ਤਾਂ ਹੋਇਆ ਵੀ ਹੁਣ ਵਿੱਕੀ ਦੇ ਗਲੇ ਪਾ ਦਿੰਦੇ ਵੀ ਵਿੱਕੀ ਨੇ ਖੋਲਿਆ ਤਾਂ।
ਅਸੀਂ ਜੀ ਕੋਈ ਗੱਲ ਨਹੀਂ, ਚੈੱਕ ਕਰ ਲਾ, ਗੈਸ ਘੱਟ ਆਉਂਦੀ ਹੈ, ਚੈੱਕ ਕਰ, ਚੈੱਕ ਕਰਕੇ ਫਿਰ ਸਾਫ਼ ਕਰ।
ਹਾਂ। ਅੱਛਾ,
ਜੇ ਨਹੀਂ, ਜਿਹੜਾ ਮਤਲਬ ਚੁੱਲ੍ਹਾ ਤਾਂ ਹੈਗਾ ਠੀਕ ਆ, ਮੰਨ ਲਓ ਜੇ ਗੈਸ ਇੱਧਰ ਗੈਸ ਸਿਲੰਡਰ 'ਚ ਘੱਟ ਹੋਵੇ ਫੇਰ
ਗੈਸ ਮੈਂ ਥੋੜੇ ਦਿਨ ਹੋਏ ਆ ਸੀ ਸਿਲੰਡਰ ਅੱਗੇ ਨੂੰ, ਉਹ ਵੀ ਚੈੱਕ ਕਰ ਲਿਆ ਮੈਂ, ਸਭ ਕੁਝ ਚੈੱਕ ਕਰਿਆ ਬਾਈ ਜੀ, ਕੋਈ ਗੱਲ ਨਹੀਂ।
ਤੈਂ ਉਹਦੇ 'ਚ ਪਾਣੀ ਪਾਇਆ,
ਕਾਹ ਚ
ਸਿਲੰਡਰ ਚ
ਧੋਣ ਲੱਗੀ ਨੇ,
ਅੱਛਾ ਜੀ।
ਆ ਕਰ ਪੇਚਕਸ ਲਿਆ, ਮੈਂ ਖੋਲਾਂ ਹੁਣ ਯਾਰ।
ਧੋਣ ਲੱਗੀ ਨੇ ਤਾਂ ਐ ਕੰਮ ਕਰਿਆ ਮਤਲਬ ਤਾਂ ਉਹ ਖਰਾਬ ਹੋਇਆ।
ਹਾਂ,
ਗਲਤੀ ਮੰਨ ਲਿਆ ਕਰੋ ਵੀ ਸਾਤੇ ਗਲਤੀ ਹੋ ਗਈ, ਤੁਸੀਂ ਠੀਕ ਕਰ ਦਿਓ।
ਜਦ ਸਾਤੇ ਗਲਤੀ ਹੋਈ ਹੋਣੀ, ਅਸੀਂ ਕਾਹਤੇ ਮੰਨੀਏ?
ਲੈ ਆ ਕਰੋ, ਇਹ ਨਹੀਂ ਗੱਲ ਬਣਨੀ।
ਨਹੀਂ, ਮੇਰੀ ਗੱਲ ਸੁਣ, ਗਲਤੀ ਇੱਕ ਮਿੰਟ, ਮੇਰੀ ਗੱਲ ਸੁਣੋ ਵੀ ਬੰਦਾ ਜੇ ਗਲਤੀ ਕਰ ਲਵੇ ਉਹਨੂੰ ਐਕਸੈਪਟ ਕਰਨੀ ਚਾਹੀਦੀ ਹੈ, ਉਹ ਗਲਤੀ ਸੁਧਾਰ ਵੀ ਸਕਦਾ ਵਾ।
ਉਹਨਾਂ ਮੰਨ ਲੈਣੀ ਚਾਹੀਦੀ। ਹਾਂ,
ਇਹ ਜੋ ਪਹਿਲੇ ਹੀ ਆਇਆ ਕਰਦੇ ਕਰਦੇ ਨੇ, ਇਹ ਪਹਿਲੇ ਦਿਨ ਤੁਹਾਨੂੰ ਕਾਬੂ ਚ ਲੈ ਕੇ ਕਰ
ਮੈਂ ਖੜਦਾ, ਮੈਨੂੰ ਪਤਾ ਵੀ ਇਹਦੇ ਹੱਥ ਪੈਰ ਟਿਕਲੇ ਨੇ, ਫੇਰ ਵੀ ਇਹ ਮੇਰੇ ਪਿੱਛੇ ਹੱਥ
ਪਰ ਉਹ ਤੇਰੇ ਨੱਟ ਜੇ ਕੋਲ ਰੋੜਨੇ ਜ਼ਰੂਰੀ ਆ।
ਹਾਂ, ਮੈਂ ਉਹ ਪੇਚਕਸ ਲੈਣ ਚੱਲਿਆ ਤਾਂ ਪਰ ਇਹ ਨਾ ਪਿੱਛੇ ਚੂੰਡੀ ਨਾ ਫੱਟ।
ਮੈਂ ਕਿਹੜਾ ਕੁਝ, ਮੈਂ ਤਾਂ ਹੈ।
ਹਾਂ, ਤੇਰੇ ਹੱਥ ਆਏ
ਨਹੀਂ, ਇੱਕ ਮਿੰਟ ਆਰਾਮ ਨਾਲ ਖੜ ਕੇ ਗੱਲ ਕਰੋ, ਬੰਦੇ ਵਾਲੀ ਬੰਦੇ ਵਾਲੀ ਗੱਲ ਕਰੀ ਦੀ ਹੁੰਦੀ ਆ।
ਵਾਲਾ ਪੱਟੇ ਮੈਂ ਬਦਲਾ ਲੈਂਦਾ ਨਾ।
ਵੀ ਹੁਣ ਮੈਂ ਭਾਈ ਨੂੰ ਬੁਲਾਵਾਂ ਕਿ ਤੂੰ ਸਾਫ਼ ਕਰੂੰਗਾ?
ਕਿਹਨੂੰ
ਮੈਂ ਕਿਆ ਪੁੱਛਦੀ
ਕਿਹਨੂੰ ਕਾਹਨੂੰ ਸਾਫ਼ ਕਰਨਾ?
ਚੁੱਲ੍ਹੇ ਲੈ।
ਗੈਸ ਚੁੱਲ੍ਹੇ ਨੂੰ।
ਦੇਖੋ, ਤੁਹਾਡੇ ਘਰ ਗੀਜ਼ਰ ਲੱਗਿਆ ਵਾ, ਉਹਦੀ ਸਫਾਈ ਕੌਣ ਕਰਦਾ?
ਹੂੰ
ਇੱਕ ਬਰਸੋਂ ਦੀ।
ਚਲੋ ਠੀਕ ਹੈ ਜੀ, ਮਤਲਬ ਆਪਣੇ ਘਰ ਦੀ ਸਾਫ਼ ਕਰਦੇ ਆਪਾਂ ਹੀ।
ਹੂੰ ਹੂੰ
ਅੱਛਾ, ਆਪਣੇ ਘਰ ਦੇ ਵਿੱਚ ਗੰਦ ਪੈਂਦਾ, ਉਹ ਕੌਣ ਸਾਫ਼ ਕਰਦਾ?
ਅਸੀਂ
ਕਰ
ਕਿੰਨਾ ਘੋਟ ਕੇ ਕਿ ਅਸੀਂ ਇੱਕ ਵੀ ਸਾਡੀ ਸਾਡੇ ਪਰ ਗੱਲ ਆ ਗਈ।
ਹਾਂਜੀ। ਮਤਲਬ ਕਿ ਜਿੱਥੇ ਸਫਾਈ ਦੀ ਗੱਲ ਹੁੰਦੀ ਹੈ, ਘਰ ਦੇ ਨੇ ਆਪਾਂ ਨਹੀਂ ਕਰਨੇ। ਬਹੁਤ ਸਾਰੀਆਂ ਬਹੁਤ ਅਲੱਗ-ਅਲੱਗ ਗੱਲਾਂ ਦੀਆਂ ਸਫਾਈਆਂ ਹੁੰਦੀਆਂ। ਜਿੱਕਣਾ ਚਲੋ ਮੈਂ ਪਹਿਲਾਂ ਗੀਜ਼ਰ ਦੀ ਗੱਲ ਕਰੀ, ਫਿਰ ਉਹਦੇ ਬਾਅਦ ਜਿਹੜੀ ਵਾਸ਼ਿੰਗ ਮਸ਼ੀਨ ਦੀ ਕਿੰਨੀ ਵਾਰ ਸਫਾਈ ਕਰੀ ਖੋਲ੍ਹ ਕੇ, ਹਨਾ।
ਹੂੰ
ਉਹਦੇ ਬਾਅਦ ਵੀ ਜਿਹੜੀ ਤੁਹਾਡੀ ਉਹ ਆ, ਕਿਆ ਕਹਿੰਦੇ ਆ, ਚੁੱਲ੍ਹਾ,
ਫਰਿੱਜ ਚਿਮਨੀ।
ਚਿਮਣੀ।
ਚਿਮਨੀ, ਚਿਮਨੀ ਦੀ ਸਫਾਈ ਆਪਾਂ ਨੇ ਜਦ ਐਡੇ ਐਡੇ ਕੰਮ ਕਰਤੇ, ਹੁਣ ਚੁੱਲ੍ਹਾ ਰਹਿ ਗਿਆ, ਚੁੱਲ੍ਹੇ ਨੂੰ ਬੁਲਾਓ ਮਿਸਤਰੀ ਤੁਸੀਂ
ਉਹ ਗੱਲ ਨਹੀਂ, ਫਿਰ ਬੁਲਾਉਣਾ ਪੈਂਦਾ ਜੇ ਤੁਸੀਂ ਨਹੀਂ ਕਰਦੇ ਫਿਰ ਕੋਈ ਨਾ ਕੋਈ ਰਸਤਾ ਲੱਭਾਂਗੇ ਹੀ।
ਹੈ। ਅੱਛਾ, ਮੈਨੂੰ ਆ ਦੱਸ, ਗੀਜ਼ਰ ਕਿਹਨੇ ਸਾਫ਼ ਕਰਿਆ?
ਮੈਂ
ਮੈਂ ਬੋਲ ਹੁਣ।
ਮੈਂ
ਮਸ਼ੀਨ ਕਿਹਨੇ ਸਾਫ਼ ਕਰੀ ਸੀ?
ਮੈਂ
ਜਿਹੜੀ ਉਹ ਆਪਣੀ ਜੋ ਲੱਗੀ ਵੀ ਹੈ ਚਿਮਨੀ।
ਚਿਮਨੀ
ਮੈਂ
ਅਸੀਂ ਤੁਹਾਡੇ ਨਾਲ ਬੈਠੇ ਤੇ ਤਾਂ ਸਾਫ ਹੋਈ।
ਫਰਿੱਜ, ਚਲੋ ਚਲੋ ਠੀਕ ਹੈ, ਫਰਿੱਜ ਕਿਹਨੇ ਸਾਫ਼ ਕਰਨੀ?
ਫਰੇ ਜੀ ਫਰੇ।
ਅਸੀਂ ਉਹ ਕਰਦੇ ਹੋ।
ਫਰਿੱਜ ਸਾਫ਼ ਨਹੀਂ ਕਰਿਆ, ਸਾਫ਼ ਅਸੀਂ ਉਹ ਕਰਦੇ ਆ, ਨਵਾਂ
ਉਹ ਵੀ ਸੀ।
ਹਾਂ ਚੱਲ ਫਿਰ ਚਲੋ ਵੀ ਹੁਣ ਤੁਸੀਂ ਸਾਫ ਕਰ
ਲਿਆਂਦਾ।
ਹਾਂ, ਤੂੰ
ਲਓ।
ਆ ਦੇਖੀ, ਆ ਦੇਖੀ, ਆ ਦੇਖੀ, ਨਟ ਆ, ਨਟ
ਦੇਖੀ, ਤੂੰ ਤਾਂ ਗੱਲ ਨੂੰ ਛੇਤੀ ਕਰਕੇ ਯਾਰ।
ਨਹੀਂ, ਸਾਫ਼ ਕਿੱਥੋਂ
ਆ, ਨਟ ਖੋਲ।
ਉਹ ਖਾਂਦਾ
ਇੰਨਾ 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 ਜ਼ੋਰ ਤੇ ਗੈਸ ਪਰ ਮਾਰ ਦਿੰਦੇ ਉਹ ਗੈਸ
ਕਿੱਥੇ ਹੋ ਗਿਆ?
ਜੇ ਸਾਨੂੰ ਕਰਨਾ ਆਵੇ ਨਾ, ਅਸੀਂ ਕਹਾਉਂਦੇ ਨਹੀਂ ਉਹ ਚੀਜ਼ ਨੂੰ, ਅਸੀਂ ਆਪ ਕਰ ਲੈਂਦੇ।
ਠੀਕ
ਚਲੋ।
ਜੇ ਸਾਨੂੰ ਨਟ ਕੱਸਣੇ ਆਉਂਦੇ ਤਾਂ ਅਸੀਂ ਆਪ ਕੱਸ ਦਿੰਦੇ, ਅਸੀਂ ਕਿਸੇ ਨੂੰ ਕਹਿੰਦੇ ਨਹੀਂ।
ਨਹੀਂ, ਮੇਰੀ ਗੱਲ ਸੁਣ, ਹੁਣ ਅਸੀਂ ਕਰਾਈਏ ਇਹ ਜੋ ਮਰਜ਼ੀ ਕਰੀਏ। ਬਹਿ ਜਾ ਆਰਾਮ ਨਾਲ ਫਿਰ, ਬਹਿ ਜਾ ਆਰਾਮ ਨਾਲ ਫਿਰ।
ਹਾਂ
ਸ਼ਾਮ ਨੂੰ ਰੋਟੀ ਦੇਖਾਂਗੇ, ਹੋਟਲ ਚੱਲਾਂਗੇ।
ਆਹੀ ਤੋਂ ਬਹੁਤ ਮਹਿੰਗਾ ਪੈਂਦਾ ਗੱਲ।
ਓਹੋ, ਆ ਸ਼ਾਮ ਨੂੰ ਆਪਾਂ ਰੋਟੀ ਖਾਣੀ ਬੰਦ ਕਰਨੀ ਆ। ਆਪਾਂ ਖਾ ਲੈਣਾ ਖੀਰੇ, ਅਸੀਂ ਆਪਾਂ ਖਾ ਲੈਣਾ ਖੀਰੇ, ਆਪਾਂ ਹੁਣ ਖਾਇਆ ਰੋਟੀ।
ਹਾਂ, ਤੁਸੀਂ ਰੋਟੀ ਖਾਣੀ ਬੰਦ ਕਰੋ ਸ਼ਾਮ ਦੀ, ਪੱਕੀ ਹੋ।
ਫਾਦਰ ਸਾਹਿਬ ਨੂੰ ਤਾਂ ਦੇਣੀ ਆ, ਉਧਰ ਆਈ ਨਾ ਕਰ ਗਿਆ, ਚੁੱਲ੍ਹਾ ਸਾਫ਼ ਕਰ ਦੇ, ਉਧਰ ਟੈਕ ਆ ਜਾਊਗਾ ਵੀ ਨਹੀਂ 2000 ਲਾਉਣਾ ਪੈਣਾ ਮੈਨੂੰ ਰੋਟੀ ਦਾ। 2000 ਦਾ ਤਾਂ ਮੈਂ ਚੁੱਲ੍ਹਾ ਆ ਜਾਣਾ।
ਮੈਂ ਜਾਂਦਾ ਡੁੱਲੂ ਚੱਕ ਕੇ ਜਿਹਨਾਂ ਦੇ ਭੋਗ ਪਿਆ ਵੀ ਬਸ ਜੀ ਭਾਈ ਸਾਨੂੰ ਦੇ ਦਿਓ।
ਕਿੰਨਾ ਕੁ ਚਿਰ, ਕਿੰਨਾ ਕੁ ਚਿਰ, ਕਿੰਨਾ?
ਅੱਜ ਦਾ ਡੰਗ ਦਾ ਟਪਾਈਏ।
ਅੱਜ ਦਾ ਸਵੇਰ ਨੂੰ ਤਾਂ ਲਿਆਓ ਕੋਈ, ਕੱਲ ਦੀ ਕੱਲ ਦੇਖੂਗੇ।
ਚੱਲ ਤੂੰ ਸਾਫ਼ ਕਰ, ਹਾਸੀ ਹਾਸੀ ਉਹਦੀ ਮਜ਼ਾਕੀ।
ਵੈਸੇ ਸ਼ਾਮ ਨੂੰ ਤਾਂ ਅਸੀਂ ਚੁੱਲ੍ਹੇ ਤੇ ਹੀ ਕੰਮ ਕਰਦੇ ਆ।
ਨਹੀਂ, ਤੁਸੀਂ ਹਾਸੀ ਮਜ਼ਾਕ ਕਰਦੇ ਨਹੀਂ ਹੈਗੇ। ਜਦ ਮੈਂ ਕਿਹਾ ਚਿਮਨੀ ਕਿਹਨੇ ਸਾਫ਼ ਕਰੀ ਆ, ਅਸੀਂ ਸਾਰੇ ਸ਼ਰੇਆਮ ਝੂਠੇ, ਦੁਨੀਆ ਨੇ ਦੇਖਿਆ ਹੋਇਆ ਨਾਲੇ।
ਅਸੀਂ ਹੋਰ ਕੋਲ ਬੈਠੇ ਤੇ, ਅਸੀਂ ਕੋਲ ਸਾਰੇ ਸਬੂਤ ਦੇਖਿਆ, ਅਸੀਂ ਕੋਲ ਬੈਠੇ ਤੇ ਅਸੀਂ
ਨਹੀਂ,
ਖੜ ਜਾ, ਇਹ ਖੜ ਜਾ,
ਤੁਹਾਨੂੰ ਕਹਿ ਕਹਿ ਕੇ ਨੱਕ ਖੜਾ ਵੀ ਖੋਲੋ।
ਗੀਜ਼ਰ ਕੀ
ਇਹ ਖੜ ਜਾ, ਇਹ ਖੜ ਜਾ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ, ਮੇਰੀ ਗੱਲ ਸੁਣ। ਚੱਲ ਤੁਸੀਂ ਸਾਫ਼ ਕਰੀ, ਸਾਡੇ ਔਰ ਤੁਹਾਡੇ ਵਿੱਚ ਕੋਈ ਫਰਕ?
ਕੋਈ ਫਰਕ ਨਹੀਂ ਹੈਗਾ।
ਬਸ ਫਿਰ ਗੱਲ ਖਤਮ, ਲੜਾਈ ਖਤਮ ਕਰੋ।
ਚਲੋ ਜੀ, ਗੱਲ ਖਤਮ ਹੋ ਗਈ, ਥੋੜੀ ਦੇਰ ਤੱਕ ਮਿਲਦੇ ਜੀ ਸ਼ਾਂਤ ਹੋ ਕੇ।
ਥੋੜੀ ਦੇਰ ਤੱਕ ਦੇ ਦੇ ਵੀ ਚੁੱਲ੍ਹਾ ਸਾਫ਼ ਹੁੰਦਾ ਕਿ ਨਹੀਂ ਹੁੰਦਾ।
ਹਾਂ, ਬੁਰਾ ਹੀ ਹਾਲ ਕਰਿਆ ਹੋਇਆ ਪਚਾ ਗੇਰ ਗੇਰ ਕੀ ਬੁਰਾ ਹਾਲ ਕਰਿਆ ਇਹਨਾਂ ਨੇ।
ਆਹੀ ਪਾਸਾ ਇਹਦਾ ਬੰਦ ਹੋਇਆ ਵਾ।
ਤਾਂ ਹੀ ਨਹੀਂ ਵਲਦਾ ਹਨਾ।
ਹਾਂ,
ਨਹੀਂ, ਇੱਥੇ ਵੀ ਨਹੀਂ ਹੈਗਾ ਕੁਛ।
ਇੱਥੇ ਆ ਤਾਂ ਸਹੀ ਹੈ ਬਿਲਕੁਲ, ਇਹ ਸਹੀ ਚੱਲਦਾ।
ਨਹੀਂ, ਬੰਦ ਕਿਆ ਹੋ ਗਿਆ ਇਹਦਾ?
ਪਤਾ ਨਹੀਂ ਹੁਣ ਇਹ ਜਾਂ ਤਾਂ ਇਹਦੇ 'ਚ ਵੜਨਾ ਤਾਂ ਇਹਦੇ 'ਚ ਵੀ ਪੈ ਗਿਆ ਕੁਛ ਜਵਾਬ ਪ੍ਰੀਤ।
ਜਿਹੜੀ ਆਹ ਪਾਈਪ ਹੈ ਨਾ, ਇਹ ਪਾਈਪ ਦੇ ਵਿੱਚ ਨਾ ਕੁਛ ਨਾ ਕੁਛ ਅੜ ਜਾਂਦਾ।
ਹਾਂ
ਜਿਕਣਾ ਇੱਥੇ ਤੇ ਖੋਲ ਕੇ ਦੇਖਣੀ ਹੈ ਇਹ, ਇੱਥੇ ਤੇ ਖੋਲ ਕੇ ਦੇਖਣੀ ਹੈ ਇਹ, ਜਾਂ ਇਹਦੇ ਮੂਹਰੇ ਇੱਕ ਪਿੰਨ ਜੀ ਜਿੱਥੇ ਨੂੰ ਪ੍ਰੈਸ਼ਰ ਵੱਜਣਾ, ਜਾਂ ਇੱਧਰਲੇ ਪਾਸੇ ਪਿੰਨ ਜੀ ਪ੍ਰੈਸ਼ਰ ਵੱਜਣਾ, ਬਾਕੀ ਤਾਂ ਕੋਈ ਚੱਕਰ ਹੀ ਨਹੀਂ।
ਹਾਂ, ਆਹ ਦੇਖਦਾ ਮੈਨੂੰ ਆਹ ਸਫਾਈ ਤਾਂ ਦੀ ਆ ਵੀ ਹੋਣ ਵਾਲੀ ਆ।
ਇੱਧਰ ਆਹ ਬੜਾ ਕਾਰੀਗਰ, ਉਹ ਕਾਰੀਗਰ ਆਹ ਖਰਾਬ ਕਰਨਾ ਨਾ ਹੁਣ।
ਕਰਨਾ ਉਹ ਕਰਨਾ ਜਾਂ ਦੇਖ ਕੇ ਲੈ ਪੁੱਤ, ਥੱਲੇ ਤੇ ਚਾਬੀਆਂ ਨਾਲ ਝੋਲਾ ਚੱਕ ਕੇ ਲੈ, ਚਾਬੀਆਂ ਥੱਲੇ ਤੇ ਚਾਬੀਆਂ।
ਚਾਬੀਆਂ ਨਾਲ
ਆ ਆ ਆਹ ਨਟ
ਉਹਦੇ ਵਿੱਚ ਹੋਣਗੇ ਨੀ- ਅੱਛਾ ਹਾਂ,
ਪੌੜੀ ਦੇ ਕੋਲ ਨਾ ਝੋਲਾ ਪਿਆ, ਉਹ ਪਲਾਸਟਿਕ
ਖੋਲ੍ਹਣਾ ਦਾ
ਉਹ ਤਾਂ ਤੈਨੂੰ ਛੱਡ ਕੇ ਦੇਖਣੀ ਹੈ ਯਾਰ ਇਹ।
ਪੌੜੀ ਦਾ ਪਤਾ
ਆਹ ਘੱਟ ਬਣਦਾ ਯਾਰ, ਇਹਦੇ ਵਿਚਾਰੇ ਦਾ ਹਾਲਤ ਖਸਤਾ ਹੋ ਗਈ ਜੀ।
ਝੋਲਾ ਪਿਆ।
ਬਲ ਬਲ ਕੇ ਉਹਦੇ 'ਚ ਸਮਾਨ ਪੈ ਗਿਆ ਨਾ, ਉਹਦੇ ਕਰਕੇ ਹੋਇਆ ਸਾਰਾ ਕੰਮ ਖਰਾਬ ਸਾਰਾ।
ਜਿਹੜੇ ਹਿਸਾਬ ਨਾਲ ਤਾਂ ਸਮਾਨ ਜੜਿਆ ਪਿਆ ਇਹਦੇ 'ਚ।
ਇੱਥੇ ਨਹੀਂ ਕੁਛ ਵੀ ਹੈਗਾ। ਚਲੋ ਜੀ, ਮਿਲਦੇ ਹਾਂ ਥੋੜੀ ਦੇਰ ਤੱਕ। ਚੰਗਾ ਦੁਖੀ ਕਰ ਲਿਆ, ਚਿੱਕਣ ਖੁੱਲਿਆ, ਗੋਲ ਹੋ ਗਿਆ।
ਆਹ ਨਟ ਨਹੀਂ ਖੁੱਲਦਾ, ਇਹ ਫਰੀ ਹੋ ਗਿਆ ਵਿੱਚ ਤੇਰਾ। ਉਹਨੂੰ ਮਾਰ ਮਾਰ ਕੇ ਜ਼ੋਰ ਮਾਰ ਗਿਆ। ਹੁਣ ਮੈਂ ਅੱਡੇ ਪਰ ਜਾ ਕੇ ਆਹ ਤਾਰ ਲੈ ਕੇ ਆਇਆ ਵੀ ਇਹਦੇ 'ਚ ਮਾਰ ਦੇਣੀ ਤੇ ਵਿੱਚ ਆਹੀ ਖੋਲਣਾ ਇਹਦੇ ਵਾਸਤੇ ਤਾਂ ਆਪਾਂ ਨੇ ਵੀ ਆਹ ਜਿਹੜਾ ਨਟ ਆ
ਫਿਰ ਕੀ ਕਰੂੰਗਾ ਹੁਣ? ਵਿੱਚ ਵੜ ਜੂ। ਹਾਂ ਹਾਂ ਹਾਂ, ਉਹ ਖੁੱਲ ਜਾਂਦਾ ਹੁੰਦਾ, ਉਹਨੂੰ ਖੁੱਲ ਕੇ ਨਾ ਅੰਦਰ ਦੇ ਧੋ ਹੋ ਜਾਂਦਾ ਹੁੰਦਾ ਉਹ ਗਲੀ ਜਿਹੜੀ।
ਹੁਣ ਆਹ ਖੁੱਲੂਗਾ ਤਾਂ ਹੈ, ਇਹ ਖੁੱਲਦਾ ਨਹੀਂ, ਪੰਗਾ ਹੋ ਗਿਆ ਇਹ। ਨਹੀਂ ਫਿਰ ਰੋਪੜ ਲਿਜਾਣਾ ਪੈਣਾ ਇਹਨੇ ਇੱਕ ਕੰਮ ਵਾਸਤੇ।
ਆਪਣਾ ਨਾ ਜਿਹੜਾ ਪੇਚਕਸ, ਇਹ ਪੇਚਕਸ ਸਹੀ ਨਹੀਂ ਹੈਗਾ ਯਾਰ।
ਇਹਦੇ ਦੰਦੇ 'ਚ ਕੱਸ ਗਿਆ ਮੂਹਰੇ ਤੇ ਮੈਂ ਫੇਰਤਾ ਇਹਦੇ ਮੂਹਰੇ ਆ।
ਵਿੱਚ ਵੜ ਗਿਆ, ਵਿੱਚ ਜਾਂਦਾ।
ਹਾਂ, ਵਿੱਚ ਜਾਂਦਾ।
ਫੇਰ ਤਾਂ ਨਾ, ਫੇਰ ਤਾਂ ਲਾ ਕੇ ਦੇਖ ਲੈ, ਲਾ ਕੇ ਜੇ ਵਿੱਚ ਜਾਂਦਾ।
ਚੱਲ ਪੁੱਤ, ਮੰਮਾ ਮੰਮਾ ਆਉਂਦੀ ਤੈਨੂੰ। ਚੱਲ ਜਾ, ਭੱਜੋ, ਜਾਓ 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 ਜਾਓ। ਮੈਂ ਤਾਂ ਹੀ ਆ ਤਾਰ ਲੈ ਕੇ ਆਇਆ। ਮੈਂ ਦੋ ਤਿੰਨ ਦੁਕਾਨਾਂ ਪਰ ਪੁੱਛ ਕੇ ਆਇਆ ਮੈਂ ਜਿਹੜਾ ਸਟੋਵ 'ਚ ਪੈਨ ਪੈਂਦੇ ਆ। ਉਹ ਕਹਿੰਦੇ ਬਾਈ ਹੁਣ ਕਿੱਥੇ ਕਿਹੜੇ ਜ਼ਮਾਨੇ 'ਚ ਫਿਰਦਾ ਤੂੰ।
ਹਾਂ,
ਆਹ ਤਾਂ ਹੁਣ ਕਿੰਨਾ ਚੱਲ ਗਿਆ ਵਿੱਚ ਇਹ।
ਬਸ ਠੀਕ ਹੈ, ਬਸ ਹੋ ਗਿਆ ਸਾਫ। ਫਿਰ ਚੱਲ ਲਾ ਇਹਨੂੰ ਇੱਧਰ ਕੱਸ ਇੱਕ ਵਾਰ।
ਇੱਕ ਮਿੰਟ, ਮੈਨੂੰ ਫੂਕ ਮਾਰ ਲੈਣ ਦੇ ਉਹਦੇ 'ਚ।
ਹਾਂ, ਇਹ ਵੀ ਠੀਕ ਹੈ, ਫੂਕ ਮੰਨ ਲੈ।
ਲੱਗ ਹੀ ਜਾਣਾ।
ਬਸ ਠੀਕ ਹੈ, ਬਸ ਫਿਰ ਗੱਲ ਬਣ ਗਈ। ਰਸਤਾ ਕਲੀਅਰ ਚਾਹੀਦਾ ਇਹਨੂੰ ਤਾਂ, ਗੈਸ ਨੂੰ ਤਾਂ।
ਵਾਹਿਗੁਰੂ ਸਤਨਾਮ।
ਲਓ ਜੀ, ਦੇਖਦੇ ਹਾਂ ਬਾਲ ਕੇ ਹੁਣ।
ਚਾਬੀਆਂ
ਮੈਂ ਤਾਂ ਹੋਰ ਕੋ ਚਾਬੀਆਂ ਦੇ ਜਿਹੜੇ ਹਿਸਾਬ ਦਾ ਢੇਰ ਲਾ ਲਿਆ ਤਾਂ ਜਿੱਕਣਾ ਆਪਰੇਸ਼ਨ ਕਰਨਾ ਹੁੰਦਾ ਤਕੜਾ ਹੀ ਕੋਈ। ਮੁਸਕ ਜੀ ਆਈ ਜਾਂਦੀ ਗੈਸ ਦੀ।
ਮਾਰ ਨਾਟਕ ਕਰਨਾ ਪੈਂਦਾ। ਮੈਂ ਯਾਰ ਪਹਿਲਾਂ ਕਦੋਂ ਨਾ ਖੋਲ੍ਹਿਆ ਆਪੇ ਤਾਂ ਨਿਕਲਦਾ ਹੀ ਨਹੀਂ। ਇਹ ਵੀ ਜਾਮ ਹੋ ਗਿਆ ਸਾਲਾ ਬੱਚੇ। ਕਰ ਲੋ ਕਮਾਈ ਹੋ ਖੁੱਲ ਗਈ।
ਸਰ ਕਰਨਾ ਕਿਆ ਹੈ?
ਬਸ ਗੈਸ ਤੁਹਾਡਾ ਠੀਕ ਕਰਤਾ ਮੈਂ, ਉਹ ਕਰਨਾ।
ਮੈਂ ਅੱਜ ਦੀ ਦਿਹਾੜੀ ਪੈ ਗਈ, ਹੁਣ ਸਾਨੂੰ ਸਾਰੀ ਦਿਹਾੜੀ ਕੋਈ ਕੰਮ ਨਹੀਂ ਪੈਣਾ ਹੈਗਾ।
ਹਾਂ, ਚੈੱਕ ਕਰ ਲਾ ਹੁਣ, ਫਿਰ ਮੈਂ ਬਾਅਦ ਚ ਗਈ। ਹੁਣ ਵਾਹਿਗੁਰੂ ਦਾ ਨੌਲੇਜ, ਸੱਚਾ ਪਾਤਸ਼ਾਹ ਸੁੱਖ ਰੱਖੀ।
ਹੁਣ ਤੁਸੀਂ ਪਰ ਇਹਨੂੰ ਠੀਕ ਹੈ।
ਠੀਕ ਆ। ਪਹਿਲਾਂ ਕੀ ਕਰਦਾ ਤਾ ਇਹ?
ਪਹਿਲਾਂ ਕਾਲੇ ਕਰਦਾ ਤਾ ਭਾਂਡੇ, ਲਾਲ ਲਾਈਟ ਛੱਡਦਾ ਤਾ ਪੀਲੀ ਜਿਹੀ।
ਚਲੋ ਜੀ,
ਲਾਈਟ ਤਾਂ ਪੀਲੀ ਜੀ ਹੁਣ ਵੀ ਛੱਡਦਾ।
ਉਹ ਇੰਨੀ ਨਹੀਂ ਛੱਡਦਾ ਜਿੰਨੀ ਪਹਿਲਾਂ ਛੱਡਦਾ ਤਾ ਜੀ।
ਹਾਂ, ਖੁਸ਼ ਆ ਉਹੀ ਬਾਤ।
ਉਹੀ ਉਹ ਪਾਸੇ ਅੱਧਾ ਘੰਟਾ ਜਿਹੜਾ ਪੌਣਾ ਘੰਟਾ ਲਾਉਣਾ, ਉਹੀ ਬਗੈਰ ਮਤਲਬ ਤੇ ਲਵਾਤਾ ਸਾਡਾ ਬਸ।
ਲਾਈਟ ਛੱਡਦਾ, ਫਲਾਣਾ ਛੱਡਦਾ, ਗੈਸ ਦਾ ਮੈਨੂੰ ਤਾਂ ਆਦਾ ਮੈਂ ਕਿਹਾ ਕਿਤੇ ਬਲਦੇ ਹੀ ਨਹੀਂ ਸਾਲਾ ਬੰਦੇ ਹੋਇਆ ਪਿਆ।
ਅਸੀਂ ਕੀ ਕਿਤੇ ਕਿਤੇ ਸੇਕ ਹੀ ਨਹੀਂ ਛੱਡਦਾ ਹੈਗਾ ਉਹ।
ਬਲਦਾ
ਮੈਂ ਕਿਆ ਕਰਿਆ, ਇਹਦਾ ਕੁਝ ਵੀ ਨਹੀਂ ਕਰਿਆ। ਮੈਂ ਤਾਂ ਪੈਨ ਜੀ ਮਾਰ ਕੇ ਸਾਰਤਾ ਉਹਦੇ ਵਿੱਚ ਬਸ, ਜਿਹੜੇ ਬਾਹਰ ਨਾਲ ਜੋ ਹੋਆ ਬਸ।
ਬਸ ਲੋਕ ਐ ਕੀ ਪਤਾ
ਉਹ ਇਹਨਾਂ ਨੇ ਸਾਨੂੰ ਬੈੱਡ ਪਰ ਤੇ ਠਾਲਣਾ ਦਾ, ਸਾਨੂੰ ਬੈੱਡ ਤੇ ਠਾਲਣਾ ਦਾ ਬਸ ਇਹਨਾਂ ਨੇ।
ਹਾਂ, ਆਏ ਆਏ ਕਰੰਟ ਲੱਗਦਾ ਜੀ, ਆਏ ਆ ਲੱਗਦਾ ਨਾ ਕਰੰਟ
ਚੱਲ
ਕਰੰਟ ਵੀ ਕਰੰਟ ਲੱਗਦਾ।
ਹਟ ਜਾ।
ਆਏ ਕਰੰਟ ਲੱਗਦਾ, ਬਹੁਤ ਵਾਰ ਝਟਕੇ ਖਾਧੇ ਆ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਸਾਨੂੰ ਚੜ੍ਹਦੀ ਕਲਾ 'ਚ ਰੱਖੇ।
ਪਰਮਾਤਮਾ
ਹੋਏਗਾ, ਠੀਕ ਹੈ, ਹੋਏਗਾ।
ਤੇ ਹੁਣ ਨਟ ਹੁਣ ਨਟ ਕੱਸਦੀ ਹੈ ਚੰਗੀ ਤਰ੍ਹਾਂ, ਜਿਹੜੇ ਖੁੱਲੇ ਹੋਏ ਆ ਨਟ ਕੱਸਦੀ ਹੈ, ਬਾਲ ਪੱਟੇ ਤੇ ਜਾਣਾ ਤਾਂ ਆ ਦੂਏ ਵਾਰ ਨਟ ਕੱਸ ਹੋਣੇ ਆ, ਦੋ ਬਦਲੇ ਹੋ ਗਏ ਦੋ।
ਦੇਖ ਲੈ, ਉੱਧਰ ਦੇਖ ਲੈ।
ਕੋਈ ਨਹੀਂ ਟਾਈਮ ਕੋਈ
ਕੰਮ ਕਰਨਾ ਆ ਸੀ ਹੁਣ ਨਟ ਅਸੀਂ ਕੱਸਣੇ ਆ।
ਠੀਕ ਹੈ, ਠੀਕ ਹੈ, ਚੰਗਾ ਜੀ, ਮਿਲਦੇ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ।